Sat Sri Akal Ji Sarya Nu। ਅੱਜ ਅਸੀਂ ਬਣਾਵਾਂਗੇ ਵੇਸਣ ਤੇ ਸੂਜੀ ਦੀ ਦਾਣੇਦਾਰ ਬਰਫੀ। ਸੋ ਖੋਏ ਦੇ ਟੇਸਟ ਵਾਲੀ ਇਹ ਬਰਫੀ ਅਸੀਂ ਬਿਨਾ ਮਾਵਾ ਤੇ ਬਿਨਾ ਮਿਲਕ ਪਾਊਡਰ ਤੋਂ ਬਣਾ ਕੇ ਇੱਕ ਖਾਸ ਟ੍ਰਿਕ ਨਾਲ ਰੈਡੀ ਕਰਾਂਗੇ। ਬਣਾਉਣਾ ਸ਼ੁਰੂ ਕਰਨੇ ਆ। ਇਹਦੇ ਵਾਸਤੇ ਮੈਂ ਲਿੱਤਾ ਹੈ ਦੋ ਕੱਪ ਵੇਸਣ। ਸੋ ਤੁਸੀਂ ਕੋਈ ਵੀ ਗਲਾਸ ਜਾਂ ਕੋਲੀ ਸੈੱਟ ਕਰ ਸਕਦੇ ਹੋ ਤੇ ਸਾਰਾ ਸਮਾਨ ਅਸੀਂ ਉਸੇ ਕੋਲੀ ਜਾਂ ਗਿਲਾਸ ਦੇ ਹਿਸਾਬ ਨਾਲ ਹੀ ਲਵਾਂਗੇ। ਇੱਥੇ ਮੈਂ ਇੱਕ ਕੱਪ ਵੇਸਣ ਛਾਲਣੀ ਦੇ ਵਿੱਚ ਪਾ ਕੇ ਛਾਣ ਲਿੱਤਾ ਹੈ। ਵੇਸਣ ਨੂੰ ਛਾਣਨਾ ਬਹੁਤ ਜ਼ਰੂਰੀ ਹੈ। ਜਿਹੜਾ ਦੂਸਰਾ ਕੱਪ ਵੇਸਣ ਲਿੱਤਾ ਹੈ, ਉਹਦੇ ਵਿੱਚੋਂ ਮੈਂ ਢਾਈ ਚਮਚ ਵੇਸਣ ਘੱਟ ਕਰ ਦਿੱਤਾ ਹੈ ਤੇ ਉਹਦੀ ਜਗ੍ਹਾ ਤੇ ਅਸੀਂ ਢਾਈ ਚਮਚ ਸੂਜੀ ਦੇ ਪਾਵਾਂਗੇ। ਇੱਥੇ ਮੈਂ ਲੈ ਲਿੱਤਾ ਇੱਕ ਪੈਨ, ਉਹਦੇ ਵਿੱਚ ਮੈਂ ਇੱਕ ਕੱਪ ਭਰ ਕੇ ਦੇਸੀ ਘਿਓ ਦਾ ਪਾਇਆ ਹੈ। ਜਦੋਂ ਘਿਓ ਮੈਲਟ ਹੋ ਜਾਏਗਾ ਤੇ ਉਹਦੇ ਵਿੱਚ ਮੈਂ ਪਾਵਾਂਗੀ ਢਾਈ ਚਮਚ ਸੂਜੀ ਦੇ। ਸੂਜੀ ਨੂੰ ਅਸੀਂ ਸਭ ਤੋਂ ਪਹਿਲਾਂ ਘਿਓ ਦੇ ਵਿੱਚ ਭੁੰਨਾਂਗੇ, ਕਿਉਂਕਿ ਸੂਜੀ ਨੂੰ ਭੁੰਨਣ ਵਿੱਚ ਟਾਈਮ ਲੱਗਦਾ ਹੈ। ਇਸ ਕਰਕੇ ਅਸੀਂ ਵੇਸਣ ਤੋਂ ਪਹਿਲਾਂ ਹੀ ਸੂਜੀ ਨੂੰ ਘਿਓ ਵਿੱਚ ਪਾ ਕੇ ਥੋੜੀ ਦੇਰ ਵਾਸਤੇ ਪੰਜ ਤੋਂ ਸੱਤ ਮਿੰਟ ਤੱਕ ਭੁੰਨਾਂਗੇ, ਬਿਲਕੁਲ ਲੋ ਮੀਡੀਅਮ ਫਲੇਮ ਤੇ। ਤੇ ਜਦੋਂ ਸੂਜੀ ਥੋੜੀ ਭੁੰਨ ਜਾਏਗੀ, ਫਿਰ ਅਸੀਂ ਇਹਦੇ ਵਿੱਚ ਵੇਸਣ ਪਾ ਦੇਵਾਂਗੇ ਜਿਹੜਾ ਅਸੀਂ ਛਾਣ ਕੇ ਰੱਖਿਆ ਹੋਇਆ ਸੀ। ਸੋ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ ਘਿਓ ਦੇ ਨਾਲ। ਵੇਸਣ ਨੂੰ ਭੁੰਨਣ ਵਾਸਤੇ ਜਿਹੜੀ ਫਲੇਮ ਹੈ ਉਹ ਸਲੋ ਹੀ ਰੱਖਾਂਗੇ। ਸੋ ਜਿੰਨੀ ਸਲੋ ਫਲੇਮ ਤੇ ਅਸੀਂ ਵੇਸਣ ਪਕਾਵਾਂਗੇ, ਓਨਾ ਹੀ ਵਧੀਆ ਵੇਸਣ ਸਾਡਾ ਭੁੰਨੇਗਾ ਤੇ ਕਲਰ ਵੀ ਬਿਲਕੁਲ ਚੇਂਜ ਨਹੀਂ ਹੋਏਗਾ। ਇਸ ਨਾਲ ਜਿਹੜੀ ਬਰਫੀ ਹੈ ਬਹੁਤ ਹੀ ਵਧੀਆ ਬਣੇਗੀ। ਸੋ ਵੇਸਣ ਨੂੰ ਲਗਾਤਾਰ ਹਿਲਾਉਂਦੇ ਹੋਏ ਅਸੀਂ ਬਿਲਕੁਲ ਸਲੋ ਫਲੇਮ ਤੇ ਭੁੰਨਾਂਗੇ। ਸੋ ਵੇਸਣ ਨੂੰ ਭੁੰਨਦੇ ਹੋਏ ਸਾਨੂੰ ਪੰਦਰਾਂ ਮਿੰਟ ਹੋ ਗਏ ਨੇ। ਹੁਣ ਇਸ ਸਟੇਜ ਤੇ ਅਸੀਂ ਦੋ ਚਮਚ ਦੁੱਧ ਪਾ ਦੇਵਾਂਗੇ ਵੇਸਣ ਦੇ ਵਿੱਚ। ਸੋ ਅਸੀਂ ਨਾਰਮਲ ਦੁੱਧ ਹੀ ਲਿੱਤਾ ਹੈ। ਦੁੱਧ ਪਾਉਂਦੇ ਹੀ ਇੱਕਦਮ ਵੇਸਣ ਫੁੱਲ ਜਾਏਗਾ ਤੇ ਨਾਲ ਹੀ ਅਸੀਂ ਵੇਸਣ ਨੂੰ ਹਿਲਾ ਦੇਵਾਂਗੇ। ਤਾਂ ਵੇਸਣ ਨੂੰ ਉਦੋਂ ਤੱਕ ਅਸੀਂ ਹਿਲਾਵਾਂਗੇ ਜਦੋਂ ਤੱਕ ਕਿ ਦੁੱਧ ਸੁੱਕ ਨਹੀਂ ਜਾਂਦਾ, ਤੇ ਜਦੋਂ ਦੁੱਧ ਸੁੱਕ ਜਾਏਗਾ ਤੇ ਨਾਲ ਫਿਰ ਅਸੀਂ ਦੁਬਾਰਾ ਦੋ ਚਮਚ ਦੁੱਧ ਦੇ ਫਿਰ ਪਾ ਦੇਵਾਂਗੇ। ਸਾਰਾ ਦੁੱਧ ਅਸੀਂ ਇਕੱਠਾ ਨਹੀਂ ਪਾਣਾ, ਅਸੀਂ ਦੁੱਧ ਨੂੰ ਦੋ ਦੋ ਚਮਚ ਕਰਕੇ ਤਿੰਨ ਵਾਰੀ ਪਾਵਾਂਗੇ। ਸੋ ਇਸ ਤਰੀਕੇ ਨਾਲ ਅਸੀਂ ਛੇ ਚਮਚ ਦੁੱਧ ਦੀ ਵਰਤੋਂ ਕੀਤੀ ਹੈ। ਸੋ ਇਹ ਧਿਆਨ ਰੱਖਣਾ ਹੈ ਕਿ ਦੁੱਧ ਨੂੰ ਦੋ ਦੋ ਚਮਚ ਕਰਕੇ ਪਾਵਾਂਗੇ ਤੇ ਨਾਲ ਹੀ ਹਿਲਾਈ ਜਾਵਾਂਗੇ। ਤੇ ਨਾਲ ਹੀ ਇੱਥੇ ਮੈਂ ਪਾ ਦੇਵਾਂਗੀ ਥੋੜੇ ਜਿਹੇ ਕੇਸਰ ਦੇ ਧਾਗੇ, ਜਿਹੜੇ ਕਿ ਮੈਂ ਦੁੱਧ ਵਿੱਚ ਭਿਓ ਕੇ ਰੱਖੇ ਹੋਏ ਸੀ। ਤੇ ਨਾਲ ਹੀ ਫਲੇਮ ਨੂੰ ਆਫ ਕਰ ਦੇਵਾਂਗੇ ਤੇ ਵੇਸਣ ਨੂੰ ਅਸੀਂ ਸਾਈਡ ਤੇ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ।
ਸੋ ਵੇਸਣ ਨੂੰ ਜਦੋਂ ਅਸੀਂ ਠੰਡਾ ਹੋਣ ਵਾਸਤੇ ਰੱਖਣਾ ਹੈ, ਇਹਨੂੰ ਵਿੱਚ ਵਿੱਚ ਹਿਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਵੇਸਣ ਦੇ ਵਿੱਚ ਬਹੁਤ ਜ਼ਿਆਦਾ ਹੀਟ ਹੋਣ ਕਰਕੇ ਹੋਰ ਜ਼ਿਆਦਾ ਬਰਾਊਨ ਹੋ ਸਕਦਾ ਹੈ, ਇਹਦਾ ਕਲਰ ਚੇਂਜ ਹੋ ਸਕਦਾ ਹੈ। ਇਸ ਕਰਕੇ ਵੇਸਣ ਨੂੰ ਹਿਲਾਉਣਾ ਬਹੁਤ ਜ਼ਰੂਰੀ ਹੈ। ਸੋ ਹੁਣ ਅਸੀਂ ਚਾਸ਼ਨੀ ਬਣਾਵਾਂਗੇ। ਸੋ ਚਾਸ਼ਨੀ ਬਣਾਉਣ ਵਾਸਤੇ ਮੈਂ ਲਿੱਤਾ ਹੈ ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਕੱਪ ਪਾਣੀ ਦਾ ਤੇ ਡੇਢ ਕੱਪ ਲਿੱਤਾ ਹੈ ਮੈਂ ਚੀਨੀ ਦਾ। ਸੋ ਚੀਨੀ ਤੁਸੀਂ ਥੋੜ੍ਹੀ ਘੱਟ ਕਰ ਸਕਦੇ ਹੋ ਜੇ ਤੁਸੀਂ ਘੱਟ ਮਿੱਠਾ ਪਸੰਦ ਕਰਦੇ ਹੋ, ਪਰ ਡੇਢ ਕੱਪ ਚੀਨੀ ਬਿਲਕੁਲ ਪਰਫੈਕਟ ਹੈ। ਤੇ ਨਾਲ ਹੀ ਮੈਂ ਪਾ ਦੇਵਾਂਗੀ ਅੱਧਾ ਛੋਟਾ ਚਮਚ ਹਰੀ ਇਲਾਇਚੀ ਦਾ ਪਾਊਡਰ। ਜੇ ਤੁਹਾਡੇ ਕੋਲ ਹਰੀ ਇਲਾਇਚੀ ਫਰੈਸ਼ ਹੈ ਤਾਂ ਤੁਸੀਂ ਉਹਦੇ ਫਰੈਸ਼ ਬੀਜ ਕੱਢ ਕੇ ਪੀਸ ਕੇ ਉਹ ਇੱਥੇ ਯੂਜ਼ ਕਰ ਸਕਦੇ ਹੋ। ਮੇਰੇ ਕੋਲ ਹਰੀ ਇਲਾਇਚੀ ਖਤਮ ਹੋ ਗਈ ਸੀ, ਪਾਊਡਰ ਪਿਆ ਸੀ, ਇਸ ਕਰਕੇ ਮੈਂ ਪਾਊਡਰ ਦੀ ਵਰਤੋਂ ਕੀਤੀ ਹੈ। ਸੋ ਜਦੋਂ ਤੱਕ ਚਾਸ਼ਨੀ ਵਿੱਚ ਉਬਾਲਾ ਆਉਂਦਾ ਹੈ, ਅਸੀਂ ਇੱਕ ਟਰੇ ਲੈ ਲਵਾਂਗੇ ਜਿਹਦੇ ਵਿੱਚ ਕਿ ਅਸੀਂ ਬਰਫੀ ਸੈੱਟ ਕਰਨੀ ਹੈ। ਉਹਦੇ ਵਿੱਚ ਬਟਰ ਪੇਪਰ ਲਗਾ ਕੇ ਉਹਨੂੰ ਦੇਸੀ ਘਿਓ ਨਾਲ ਗਰੀਸ ਕਰ ਲਵਾਂਗੇ। ਸੋ ਇਸ ਤਰੀਕੇ ਨਾਲ ਅਸੀਂ ਬਟਰ ਪੇਪਰ ਗਰੀਸ ਕਰ ਲਿੱਤਾ ਹੈ ਤਾਂ ਕਿ ਸਾਨੂੰ ਬਰਫੀ ਕੱਢਣ ਵਿੱਚ ਆਸਾਨੀ ਹੋ ਜਾਏ। ਸੋ ਇੱਥੇ ਸਾਡੀ ਚਾਸ਼ਨੀ ਬਣ ਕੇ ਬਿਲਕੁਲ ਰੈਡੀ ਹੈ। ਅਸੀਂ ਚਾਸ਼ਨੀ ਜਿਹੜੀ ਬਣਾਉਣੀ ਹੈ ਉਹ ਇੱਕ ਤਾਰ ਦੀ ਚਾਸ਼ਨੀ ਬਣਾਵਾਂਗੇ। ਸੋ ਤਾਰ ਜਿਹੜੀ ਹੈ ਬਿਲਕੁਲ ਪਤਲੀ ਹੋਣੀ ਚਾਹੀਦੀ ਹੈ, ਜ਼ਿਆਦਾ ਮੋਟੀ ਤਾਰ ਅਸੀਂ ਨਹੀਂ ਰੱਖਾਂਗੇ। ਚਾਸ਼ਨੀ ਨੂੰ ਹੁਣ ਅਸੀਂ ਥੋੜ੍ਹੀ ਥੋੜ੍ਹੀ ਕਰਕੇ ਆਪਣੇ ਵੇਸਣ ਦੇ ਵਿੱਚ ਪਾਵਾਂਗੇ ਤੇ ਨਾਲ ਨਾਲ ਹਿਲਾਈ ਜਾਵਾਂਗੇ। ਸਾਰੀ ਚਾਸ਼ਨੀ ਅਸੀਂ ਇੱਕੋ ਵਾਰੀ ਵੇਸਣ ਦੇ ਵਿੱਚ ਨਹੀਂ ਐਡ ਕਰਾਂਗੇ। ਸੋ ਇਸ ਤਰੀਕੇ ਨਾਲ ਥੋੜ੍ਹੀ ਥੋੜ੍ਹੀ ਪਾਈ ਜਾਵਾਂਗੇ ਤੇ ਨਾਲ ਨਾਲ ਆਪਣੇ ਵੇਸਣ ਨੂੰ ਹਿਲਾਈ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਵੇਸਣ ਦਾ ਜਿਹੜਾ ਕਲਰ ਹੈ ਬਹੁਤ ਹੀ ਪਿਆਰਾ ਆਇਆ ਹੈ। ਅਸੀਂ ਇਹਦੇ ਵਿੱਚ ਕੋਈ ਵੀ ਕਲਰ ਐਡ ਨਹੀਂ ਕੀਤਾ ਹੈ। ਅਗਰ ਤੁਸੀਂ ਕਲਰ ਪਸੰਦ ਕਰਦੇ ਹੋ ਤੇ ਤੁਸੀਂ ਥੋੜ੍ਹਾ ਜਿਹਾ ਕਲਰ ਔਰੇਂਜ ਕਲਰ ਜਾਂ ਰੈੱਡ ਫੂਡ ਕਲਰ ਪਾ ਸਕਦੇ ਹੋ, ਪਰ ਮੇਰੇ ਹਿਸਾਬ ਨਾਲ ਵੇਸਣ ਦਾ ਆਪਣਾ ਹੀ ਕਲਰ ਬਹੁਤ ਹੀ ਪਿਆਰਾ ਹੈ, ਇਸ ਵਿੱਚ ਕੋਈ ਵੀ ਕਲਰ ਪਾਉਣ ਦੀ ਜ਼ਰੂਰਤ ਨਹੀਂ ਹੈ। ਸਾਰੀ ਚਾਸ਼ਨੀ ਅਸੀਂ ਵੇਸਣ ਦੇ ਵਿੱਚ ਪਾ ਦਿੱਤੀ ਹੈ ਤੇ ਇਹਨੂੰ ਆਪਣੇ ਚਮਚ ਨਾਲ ਹਿਲਾਈ ਜਾਵਾਂਗੇ। ਜਿਵੇਂ ਜਿਵੇਂ ਵੇਸਣ ਠੰਡਾ ਹੋਈ ਜਾਏਗਾ ਉਵੇਂ ਉਵੇਂ ਇਕੱਠਾ ਹੋਈ ਜਾਏਗਾ। ਸੋ ਵੇਸਣ ਨੂੰ ਹੁਣ ਅਸੀਂ ਆਪਣੀ ਟਰੇ ਵਿੱਚ ਪਾ ਦੇਵਾਂਗੇ। ਟਰੇ ਵਿੱਚ ਪਾ ਕੇ ਇਹਨੂੰ ਸਪੈਚੂਲਾ ਦੀ ਹੈਲਪ ਨਾਲ ਸੈੱਟ ਕਰ ਲਵਾਂਗੇ। ਚਮਚ ਦੇ ਨਾਲ ਜਿੰਨਾ ਵੀ ਵੇਸਣ ਲੱਗਿਆ ਹੈ ਉਹਨੂੰ ਚਾਕੂ ਦੀ ਹੈਲਪ ਨਾਲ ਅਸੀਂ ਅਲੱਗ ਕਰ ਲਵਾਂਗੇ।
ਵੇਸਣ ਤੇ ਸੂਜੀ ਦੀ ਜਿਹੜੀ ਬਰਫੀ ਹੈ, ਇਹਨੂੰ ਜੰਮਣ ਵਾਸਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਸਿਰਫ ਦਸ ਤੋਂ ਪੰਦਰਾਂ ਮਿੰਟ ਦੇ ਅੰਦਰ ਅੰਦਰ ਹੀ ਇਹ ਬਿਲਕੁਲ ਵਧੀਆ ਤਿਆਰ ਹੋ ਜਾਂਦੀ ਹੈ। ਤੁਸੀਂ ਆਪਣੀ ਪਸੰਦ ਨਾਲ ਕਿਸੇ ਵੀ ਤਰ੍ਹਾਂ ਜੋ ਵੀ ਤੁਸੀਂ ਪਸੰਦ ਕਰਦੇ ਹੋ ਨਟਸ, ਉਹਦੇ ਨਾਲ ਡੈਕੋਰੇਟ ਕਰ ਸਕਦੇ ਹੋ ਬਰਫੀ ਨੂੰ। ਮੈਂ ਸਿਰਫ ਬਦਾਮ ਨੂੰ ਕੱਟ ਕੇ ਉਹਦੇ ਨਾਲ ਹੀ ਡੈਕੋਰੇਟ ਕਰਾਂਗੀ ਤੇ ਸਪੈਚੂਲਾ ਦੀ ਹੈਲਪ ਨਾਲ ਬਦਾਮ ਨੂੰ ਥੋੜਾ ਦਬਾ ਦੇਵਾਂਗੇ। ਸੋ ਸਿਰਫ ਦਸ ਤੋਂ ਪੰਦਰਾਂ ਮਿੰਟ ਬਾਅਦ ਹੀ ਜਿਹੜਾ ਵੇਸਣ ਹੈ ਬਿਲਕੁਲ ਰੈਡੀ ਹੈ। ਸੋ ਇਹਨੂੰ ਹੁਣ ਅਸੀਂ ਕੱਟ ਸਕਨੇ ਹਾਂ। ਜਿਵੇਂ ਦੇ ਤੁਸੀਂ ਪੀਸ ਪਸੰਦ ਕਰਦੇ ਹੋ, ਤੁਸੀਂ ਕੱਟ ਸਕਦੇ ਹੋ। ਸੋ ਮੇਰੇ ਕੱਟਣ ਤੋਂ ਤੁਸੀਂ ਦੇਖ ਸਕਦੇ ਹੋ ਕਿ ਬਰਫੀ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਈ ਹੈ। ਸੋ ਸਿਰਫ ਪੱਚੀ ਤੋਂ ਤੀਹ ਮਿੰਟ ਵਿੱਚ ਅਸੀਂ ਬਰਫੀ ਬਣਾ ਕੇ ਉਹਨੂੰ ਖਾਣ ਵਾਸਤੇ ਰੈਡੀ ਕਰ ਸਕਨੇ ਹਾਂ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਬਰਫੀ ਨੂੰ ਪਰਫੈਕਟ ਸ਼ੇਪ ਦੇਣ ਵਾਸਤੇ ਸਾਈਡਾਂ ਤੋਂ ਅਸੀਂ ਬਰਾਬਰ ਕਰਨ ਵਾਸਤੇ ਜਿਹੜਾ ਕਿਨਾਰਾ ਹੈ ਉਹਨੂੰ ਕੱਟ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਬਰਫੀ ਦਾ ਟੈਕਸਚਰ ਜਿਹੜਾ ਹੈ ਬਹੁਤ ਹੀ ਵਧੀਆ ਆਇਆ ਹੈ। ਵੇਸਣ ਨੂੰ ਮੈਂ ਪਹਿਲਾਂ ਚੌਰਸ ਪੀਸਿਸ ਦੇ ਵਿੱਚ ਕੱਟ ਲਵਾਂਗੀ। ਤੇ ਚੌਰਸ ਪੀਸਿਸ ਕੱਟ ਕੇ ਫਿਰ ਇਹਨੂੰ ਮੈਂ ਟ੍ਰਾਇੰਗਲ ਸ਼ੇਪ ਦੇ ਵਿੱਚ ਕੱਟ ਲਵਾਂਗੀ। ਸ਼ੇਪ ਤੁਸੀਂ ਆਪਣੇ ਹੀ ਪਸੰਦ ਨਾਲ ਦੇ ਸਕਦੇ ਹੋ, ਡਾਇਮੰਡ ਸ਼ੇਪ ਨਾਲ ਵੀ ਤੁਸੀਂ ਕੱਟ ਸਕਦੇ ਹੋ, ਲੰਬਾਈ ਵਿੱਚ ਵੀ ਤੁਸੀਂ ਜਿਵੇਂ ਦੀ ਤੁਸੀਂ ਚਾਹੋ ਉਵੇਂ ਦੀ ਤੁਸੀਂ ਬਰਫੀ ਨੂੰ ਕੱਟ ਸਕਦੇ ਹੋ। ਸੋ ਇਸ ਤਰ੍ਹਾਂ ਮੈਂ ਚੌਰਸ ਜਿਹੜੇ ਪੀਸਿਸ ਨੇ ਉਹਨਾਂ ਨੂੰ ਵਿੱਚੋਂ ਕੱਟ ਲਗਾ ਕੇ ਟ੍ਰਾਇੰਗਲ ਸ਼ੇਪ ਦੇ ਦਿੱਤੀ ਹੈ। ਬਹੁਤ ਹੀ ਵਧੀਆ ਸਾਡੀ ਬਰਫੀ ਬਣ ਕੇ ਰੈਡੀ ਹੋਈ ਹੈ। ਬਰਫੀ ਨੂੰ ਫ੍ਰਿਜ ਵਿੱਚ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈ। ਰੂਮ ਟੈਂਪਰੇਚਰ ਤੇ ਇਹ ਬਰਫੀ ਇੱਕ ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੇ ਅਸੀਂ ਇਹ ਬਰਫੀ ਦੇਸੀ ਘਿਓ ਦੇ ਵਿੱਚ ਬਣਾਈ ਹੈ, ਇਸ ਕਰਕੇ ਇਸ ਬਰਫੀ ਨੂੰ ਅਸੀਂ ਫ੍ਰਿਜ ਵਿੱਚ ਨਹੀਂ ਰੱਖਾਂਗੇ। ਜੇ ਅਸੀਂ ਫ੍ਰਿਜ ਵਿੱਚ ਰੱਖਾਂਗੇ ਤਾਂ ਬਰਫੀ ਬਹੁਤ ਜ਼ਿਆਦਾ ਟਾਈਟ ਹੋ ਜਾਏਗੀ। ਸੋ ਇਸ ਕਰਕੇ ਫ੍ਰਿਜ ਤੋਂ ਬਾਹਰ ਰੂਮ ਟੈਂਪਰੇਚਰ ਤੇ ਇਹ ਬਰਫੀ ਬਹੁਤ ਹੀ ਵਧੀਆ ਰਹੇਗੀ। ਸੋ ਬਿਨਾ ਮਾਵਾ ਤੇ ਬਿਨਾ ਮਿਲਕ ਪਾਊਡਰ ਦੇ ਖੋਏ ਦੇ ਟੇਸਟ ਵਾਲੀ ਇਹ ਬਰਫੀ ਬਣ ਕੇ ਰੈਡੀ ਹੈ। ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਚੈੱਕ ਕਰਿਓ ਤੇ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੁਬਾਰਾ ਮਿਲਣੀ ਹੈ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।